ਤੁਸੀਂ ਕੱਲ ਦੋਵੇਂ ਜਾਣੇ ਲਵਲੀ ਨੂੰ ਗੁੱਸੇ ਨਹੀਂ ਹੋਏ?
ਆਹੋ।
ਉਹ ਕੋਠੇ ਤੇ ਖਲੋਤਾ ਸੀ ਚੁੱਪ ਕਰਕੇ ਜਾ ਕੇ।
ਹਾਂ।
ਤੇ ਮੈਂ ਲੱਭਦੀ ਲੱਭਦੀ ਤਾਂ ਚਲ ਗਈ। ਤੇ ਮੈਂ ਕਿਹਾ ਤੂੰ ਇੱਥੇ ਕਿਉਂ ਖਲੋਤਾ ਵਾ?
ਅੱਛਾ। ਹੂੰ।
ਇਹ ਮੈਨੂੰ ਦੋਵੇਂ ਜਾਣਿਆਂ ਨੇ ਬੜੀਆਂ ਗੱਲਾਂ ਕੀਤੀਆਂ ਵਾ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਜੇ ਤੂੰ ਗਿਆ ਹਾਂ ਤਾਂ ਦੱਸ ਕੇ ਜਾਂਦਾ। ਮੈਨੂੰ ਨਾ ਦਾਲ 'ਚ ਕੁਛ ਕਾਲਾ ਲੱਗਦਾ। ਕਹਿੰਦਾ ਮੈਂ ਮਰਜ਼ੀ ਦਾ ਵਿਆਹ ਕਰਵਾਉਣਾ ਜੇ। ਮੈਨੂੰ ਤਾਂ ਆਪ ਗੱਲ ਸੁਣ ਕੇ ਡਰ ਜਿਹਾ ਲੱਗਣ ਡਿਆ ਵਾ।
ਮਰਜ਼ੀ ਦਾ ਵਿਆਹ?
ਆਹ।
ਉਹ ਇਹ ਕਿਹੜਾ ਕੰਮ ਫੜਿਆ ਇਹਨੇ?
ਮੈਨੂੰ ਪਤਾ ਸੀ ਵੀ ਇਹਨੇ ਕੋਈ ਨਾ ਕੋਈ ਕੰਮ ਇਹ ਕਰਨਾ ਹੀ ਆ, ਜਿਹੜਾ ਸਵੇਰ ਤੋਂ ਜਾਂਦਾ ਸ਼ਾਮਾਂ ਨੂੰ ਆਉਂਦਾ ਨਾ।
ਨਹੀਂ, ਫਿਰ ਇਹ ਜਿੱਥੇ ਜਾਂਦਾ ਫਿਰ ਉਧਰ ਹੀ ਜਾਂਦਾ ਹੋਊਗਾ, ਫਿਰ ਹੋਰ ਕਿੱਥੇ ਜਾਂਦਾ ਵਾ?
ਹੁਣ ਵੇਖ ਲਾ ਵੀ ਗੁਰਦਾਸਪੁਰ ਦਾ ਕਹਿ ਕੇ ਤੇ ਗਿਆ ਧਾਰੀਵਾਲ।
ਭਾਜੀ, ਮੈਂ ਮਰਜ਼ੀ ਨਾਲ ਹੀ ਵਿਆਹ ਕਰਾਉਣਾ ਵਾ।
ਮੇਰੀ ਗੱਲ ਸੁਣ, ਜੇ ਘਰਦਿਆਂ ਨੇ ਕੁੜੀ ਲੱਭ ਕੇ ਤੇ ਮੇਰਾ ਵਿਆਹ ਕੀਤਾ ਸੀ ਤੇ ਮਾੜਾ ਹੋ ਗਿਆ ਕੁਛ? ਦੱਸ ਮੈਨੂੰ।
ਕੋਈ ਗੱਲ ਨਹੀਂ, ਸਾਰਿਆਂ ਦੀ ਸਹਿਮਤੀ ਨਾਲ ਕਰਾਉਂਗਾ।
ਤੁਸੀਂ ਕਾਹਲੇ ਨਾ ਪਾਓ, ਕਰ ਕੁਰ ਕੇ ਕਰ ਦੋ ਕੋਈ ਹੱਲ। ਜੇ ਉੱਥੇ ਨਾ ਕੀਤਾ ਤੇ ਇਹਨੇ ਹੋਰ ਕਿਤੇ ਕਰਾਉਣਾ ਨਹੀਂ ਆ।
ਇਹਨੇ ਉਦਾਂ ਛਿੱਤਰ ਖਾ ਲੈਣੇ ਕਿਸੇ ਕੋਲ।
ਰੋਜ਼ ਦਾ ਘਰ ਕਲੇਸ਼ ਰਹਿੰਦਾ, ਤੁਹਾਨੂੰ ਪਤਾ ਤੇ ਹੈਗਾ ਹੀ ਆ, ਹੋ ਸਕਦਾ ਉਹਦੇ ਆਇਆਂ ਹੀ ਸੁਧਰ ਜੇ।